ਦੋਸਤੋ ਇਨਸਾਨ ਦੇ ਜੀਵਨ ਦੇ ਵਿੱਚ ਬਹੁਤ ਉਤਰਾ ਚੜਾਅ ਆਉਂਦੇ ਨੇ ਪਰ ਅੱਜ ਜਿਸ ਪਰਿਵਾਰ ਨੂੰ ਅਸੀਂ ਮਿਲੌਣ ਜਾ ਰਹੇ ਹਾਂ ਉਹਨਾਂ ਦੇ ਮੁਸੀਬਤਾਂ ਦਾ ਪਹਾੜ ਟੁੱਟਿਆ ਹੈ ਜਿਹੜਾ ਪਰਿਵਾਰ ਦਾ ਮੋਢੀ ਹੈ ਉਹਨਾਂ ਉਹਨਾਂ ਦਾ ਕਿਸੇ ਹਾਸਲੇ ਦੇ ਵਿੱਚ ਜਿਹੜੀਆਂ ਨੇ ਦੋਨੋਂ ਨਜ਼ਰਾਂ ਜਿਹੜੀਆਂ ਝਲੀਆਂ ਰਹੀਆਂ ਅਤੇ ਉਹ ਦੇਖਣ ਦੇ ਵਿੱਚ ਅਸਮਰਥ ਨੇ ਅਤੇ ਹੁਣ ਜਿਹੜੀ ਪਰਿਵਾਰ ਦੀ ਜ਼ਿੰਮੇਵਾਰੀ ਹੈ ਇਸ ਭੈਣ ਦੇ ਮੋਢਿਆਂ ਦੇ ਉੱਪਰ ਪੈ ਰਹੀ ਹੈ ਭੈਣ ਜਿਹੜੀ ਹੁਣ ਆਪਣਾ ਸੈਟਅਪ ਲਾ ਕੇ ਜਿਹੜਾ ਹੈ ਰੋਜੀ ਰੋਟੀ ਚਲਾ ਰਹੀ ਹੈ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੁਲਾ ਰਹੇ ਪਰ ਮਿਹਨਤ ਨੂੰ ਤਰਜੀਹ ਦੇ ਰਹੇ ਨੇ ਦਾ ਪਰਿਵਾਰ ਦੇ ਬਹੁਤ ਮੁਸੀਬਤਾਂ ਦਾ ਪਹਾੜ ਟੁੱਟਿਆ ਆਇਆ ਹੈ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਉਸ ਪਰਿਵਾਰ ਦੀਆਂ ਇਹਨਾਂ ਨੇ ਆਪਣਾ ਸੈਟਅਪ ਜਰੂਰ ਲਾਇਆ ਪਰ ਇਸ ਲਈ ਜਿਹੜੇ ਹਾਲਾਤ ਜਿਹੜੇ ਨੇ ਬਹੁਤ ਹੀ ਵੱਤ ਤੋਂ ਵੱਤਰ ਨੇ ਹੋਇਆ ਜੀ ਇਹ ਜਿਹੋ ਜਿਹੇ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਗਈ ਜੀ ਜਿਵੇਂ ਜਿਵੇਂ ਮੁਸੀਬਤਾਂ ਦਾ ਪਹਾੜ ਹੀ ਟੁੱਟਿਆ ਪਿਆ ਹੈ ਕੀ ਹੋਇਆ ਸੀ ਪਰਿਵਾਰ ਦੇ ਵਿੱਚ ਪਹਿਲਾਂ ਹੱਸਦਾ ਵਸਦਾ ਪਰਿਵਾਰ ਸੀ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਆ ਗਏ ਇਹ ਪਾਜੀ ਕੀ ਕਹਿੰਦੇ ਆ ਕੰਮ ਕਰਦੇ ਸੀ ਕੈਮੀਕਲ ਦੀ ਫੈਕਟਰੀ ਜਿਹ ਤਜਾਬ ਦੀ ਜੇ ਉੱਥੇ ਇਹਨਾਂ ਦਾ ਕੰਮ ਕਰਦੇ ਕਰਦੇ ਬਲਾਸਟ ਹੋ ਗਿਆ ਸੀਗਾ ਸਾਰੀ ਬੋਡੀ ਮਰ ਉੱਪਰ ਅੱਧਾ ਜਿਹਾ ਧੜੇ ਨਾਲ ਮਰ ਖਰਾਬ ਹੋ ਗਿਆ ਤੇ ਅੱਖਾਂ 'ਚ ਜ਼ਿਆਦਾ ਪੈ ਗਿਆ ਇਹਨਾਂ ਦੇ ਤੇ ਅੱਖਾਂ ਦੇ ਅੱਖਾ ਇੱਕ ਅੱਖ ਲੈਟਸ ਜਿਹੜੀ ਰਾਈਟ ਸਾਈਡ ਆ ਉਹ ਹਜੇ ਤੇ ਬਿਲਕੁਲ ਬਲੈਕਡ ਹੈ ਤੇ ਜਿਹੜੀ ਲੈਫਟ ਸਾਈਡ ਆ ਉਹਦਾ ਟ੍ਰੀਟਮੈਂਟ ਚੱਲਦਾ ਪਿਆ ਵਾ ਮਰ ਕਿੰਨੇ ਆਪਰੇਸ਼ਨ ਹੋ ਗਏ ਹੋਏ ਇਹਨਾਂ ਦੇ ਤੇ ਪਿਛਲੇ ਮਹੀਨੇ ਕਹਿੰਦੇ ਪਾਣੀ ਦੀ ਮਤਲਬ ਜਿਹੜੇ ਲੈਂਸ ਆਉਂਦਾ ਉਹ ਪਾਵਾਂਗੇ ਜਿਹੜਾ ਆਪਾਂ ਗਏ ਤੋਂ ਉਹਨਾਂ ਨੇ ਸਾਨੂੰ ਰਾਤ ਤੱਕ ਕਹਿੰਦੇ ਕਿ ਨਹੀਂ ਹਜੇ ਨਹੀਂ ਮਤਲਬ ਪਾਣਾ ਹੈਗਾ ਜੇ ਪਾਇਆ ਤੇ ਰੋਸ਼ਨੀ ਜਾਂਦਾ ਡਰ ਹੈਗਾ ਪਹਿਲਾਂ ਜਦੋਂ ਇਹਨਾਂ ਦੀ ਨਜ਼ਰਾਂ ਸਹੀ ਸੀ ਉਦੋਂ ਪਰਿਵਾਰ ਕਿਵੇਂ ਚੱਲ ਰਿਹਾ ਸੀ ਉਦੋਂ ਸਾਡਾ ਮਤਲਬ ਐਮ ਵਧੀਆ ਚੱਲਦਾ ਪਏ ਕਿਉਂਕਿ ਇਹ ਕੰਮ ਕਰਦੇ ਸੀ ਮੈਂ ਘਰ ਹੀ ਹਾਊਸ ਵਾਈਫ ਬਿਲਕੁਲ ਐਨ ਬਿਲਕੁਲ ਠੀਕ ਚੱਲਦਾ ਹੀਗਾ ਅਸੀਂ ਸੋਚਾਇਆ ਕਿ ਇਸ ਵਾਰ ਜਿਹੜਾ ਹੁਣ ਆਪਾਂ ਮਰ ਕੰਮ ਮਤਲਬ ਚੱਲਣ ਦੇ ਸਾਡਾ ਠੀਕ ਹੋਣਾ ਵਧੀਆ ਇਹ ਸਕੂਲ ਪਾਵਾਂਗੇ ਆਪਣੇ ਬੇਟੇ ਨੂੰ ਵਧੀਆ ਪਾਵਾਂਗੇ ਪਰ ਅਸ ਟਾਈਮ ਤੇ ਕੋਸ਼ਿਸ਼ ਕਰਨੀ ਕੋਈ ਨਹੀਂ ਹਾ ਤੇ ਬਹੁਤ ਟਾਈਟ ਹੋ ਗਿਆ ਹੈ ਸਾਡਾ ਐ ਖਾਲੀ ਹੋ ਚੁੱਕੇ ਹੋਏ ਹੈ ਪਾਸਟ ਟਾਈਮ ਤੇ ਕਿਹੜਾ ਪਰਿਵਾਰ ਹੈ ਜਨਣਾ ਚੁਨੀ ਇਹ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ ਅਸੀਂ 5 ਜਣੇ ਹੈਗੇ ਆ ਮੇਰੇ ਮੰਮੀ ਪਾਪਾ ਨੇ ਇਹ ਨੇ ਮੈਂ ਤੇ ਮੇਰਾ ਬੇਟਾ ਕਦੇ ਸੋਚਿਆ ਸੀ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਜਿਹੜੇ ਤੁਹਾਨੂੰ ਆਪ ਰੋਜੀ ਰੋਟੀ ਚਲਾਉਣ ਵਾਸਤੇ ਮੈਨੂੰ ਤਰਜੀਹ ਦੇਣੀ ਪਈ ਜੀ ਜੀਵਨ ਦੇ ਵਿੱਚ ਸੋਚਿਆ ਸੀ ਅਸਰਾਂ ਦਾ ਹੋਏਗਾ ਨਹੀਂ ਭਾਜੀ ਮੈਂ ਨਹੀਂ ਕਦੀ ਸੋਚਿਆ ਕਿ ਮੈਨੂੰ ਮੈਨੂੰ ਐਡਾ ਕੰਮ ਕਰਨਾ ਮੈਨੂੰ ਕਰਨ ਦੀ ਲੋੜ ਵੀ ਨਹੀਂ ਸੀ ਹੈਗੀ ਪਰ ਹੁਣ ਜੇ ਇਸ ਟਾਈਮ ਤੇ ਜੋ ਹਾਲਾਤ ਬਣਦੇ ਆ ਗਏ ਕਰਨਾ ਹੀ ਪੈਣਾ ਵਾ ਜਿੰਦਰੇ ਨਹੀਂ ਠੀਕ ਹੁੰਦੇ 8 ਕੁ ਲੱਖ ਰੁਪਏ ਭਾਜੀ ਲੱਗ ਚੁੱਕਾ ਆ ਹੁਣ ਸਮਾਂ ਮੇਰਾ ਗਿਆਨੇ ਗੁਣੇ ਹੀ ਮਾੜੇ ਮੋਟੇ ਉਹ ਵੀ ਵੇਚ ਜਿਹੜੇ ਹੁਣ ਆਪਾਂ ਮਾੜੇ ਮੋਟੇ ਜਿਹੜੇ ਜੋੜਿਆ ਸੀ ਉਹ ਵੀ ਲੱਗ ਲੁੱਗ ਗਿਆ ਜਿਹੜਾ ਉਹਨਾਂ ਨੇ ਦਿੱਤਾ ਸੀ ਪੈਸੇ ਜਿਹੜੇ ਉਹਨਾਂ ਨੇ 3 ਲੱਖ ਦਿੱਤਾ ਸੀ ਉਹ ਵੀ ਹੱਡ ਲੱਗ ਗਿਆ ਹੈ ਨਾ ਉਹ ਤਾਂ ਇਹਨਾਂ ਦੇ 2-3 ਤਿੰਨ ਕੋਪਰੇਸ਼ਨਾਂ 'ਚ ਹੀ ਲੱਗ ਗਿਆ ਸੀ ਕਿਉਂਕਿ ਨਾ ਕੋ ਮਜ਼ਬੂਤ ਉੱਠਿਆ ਨਹੀਂ ਜਾਂਦਾ ਬੈਠੇ ਨਾ ਬੜੀ ਮੁਸ਼ਕਲ ਲੱਗੇ ਜਾਂਦੇ ਸੀ ਬਿਨਾਂ ਕੱਪੜਿਆਂ ਦੇ ਜਾਂਦੇ ਸੀ ਹਸਪਤਾਲ ਸਰਜਰੀਆਂ ਵੀ ਹੋਈਆਂ ਇਹਨਾਂ ਦੀਆਂ 2-3 ਸਰੀਰ ਦੀਆਂ ਤੁਹਾਡੇ ਜੋ ਜਿਹੜਾ ਜ਼ਰੂਰੀ ਸਮਾਨ ਚਾਹੀਦਾ ਹੈ ਸੈਟਅਪ ਚਲਾਉਣ ਵਾਸਤੇ ਉਹ ਸਮਾਨ ਵੀ ਪੂਰਾ ਨਹੀਂ ਹੈ ਤੁਹਾਡੀ ਨਹੀਂ ਭਾਜੀ ਮੈਂ ਤਾਂ ਹੇਲ ਸੋਚਦਾ ਇਹ ਸਮਾਨ ਇਸਤੇਮਾਲ ਕਰਦੀ ਪਈਆਂ ਜਿੱਦਾਂ ਭਾਜੀ ਨਾਮ ਕੀ ਹੈ ਤੁਹਾਡਾ ਰਜੇਸ਼ ਭਾਈ ਰਜੇਸ਼ ਜੀ ਹੋਇਆ ਜੀ ਸੀ ਕਿਸ ਤਰ੍ਹਾਂ ਇਹ ਹੱਸਦਾ ਵਸਦਾ ਪਰਿਵਾਰ ਹੈ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਆ ਗਿਆ ਕੀ ਹੋਇਆ ਤੁਹਾਡੀ ਇਹ ਮੇਰੇ ਨਾਲ ਕੰਮ ਕਰਦੇ ਐਕਸੀਡੈਂਟ ਹੋ ਗਿਆ ਸੀ ਉੱਥੇ ਤੇਜਾਬ ਦਾ ਕੰਮ ਸੀ ਤੇ ਕੈਮੀਕਲ ਦਾ ਬਲਾਸਟ ਹੋ ਗਿਆ ਸੀ ਉਹ ਫਿਰ ਅੱਖਾਂ ਤੇ ਪੈ ਗਿਆ ਸਾਰਾ ਬੋਡੀ ਦੇ ਸਕਿਨ ਤੇ ਸਾਰੇ ਤੇ ਪੈ ਗਿਆ ਤੇ ਫਿਰ ਉਸ ਕਰਕੇ ਇਹ ਹਾਲਾਤ ਹੋ ਗਏ ਪੈਸੇ ਬਹੁਤ ਲੱਗੇ ਨੇ ਹੁਣ ਕੁਝ ਪੈਸੇ ਹੱਥੋਂ ਵੀ ਤੰਗੀ ਤੇ ਉਹਦੇ ਕਰਕੇ ਵੀ ਥੋੜਾ ਲਾਏ ਰੁਕਿਆ ਵਾ ਤੇ ਕੁਝ ਹੁਣ ਡਾਕਟਰ ਵੀ ਮਤਲਬ ਵੀ ਜੇ ਕਰਨ ਦੇ ਕਹਿੰਦੇ ਉਹਨਾਂ ਸਮਝ ਨਹੀਂ ਲੱਗਣੀ ਚੰਗੀ ਤਰ੍ਹਾਂ ਇੱਥੇ ਸਾਰੇ ਦਿਖਾਇਆ ਸੀ ਤੇ ਕਿਸੇ ਨੇ ਹੱਥ ਨਹੀਂ ਪਾਇਆ ਡਾਕਟਰ ਇੱਕ ਅੱਖ ਤੇ ਚੈੱਕ ਹੀ ਨਹੀਂ ਕਰਦੇ ਉਹ ਕਹਿੰਦੇ ਵੀ ਅਜੇ ਤੇ ਛੇੜਦੇ ਹੀ ਨਹੀਂ ਹੈਗੇ ਇੱਕ ਸੱਜੀ ਅੱਖ ਤੇ ਬਲੈਕ ਉਹ ਛੇੜ ਦੇਣੀ ਜਿਹੜੀ ਖੰਭੀ ਆ ਉਹਦਾ ਟ੍ਰੀਟਮੈਂਟ ਚੱਲਣ ਰਿਹਾ ਉਹ ਕਹਿੰਦੇ ਵੀ ਉਹ ਆਪਣੇ ਲੋਕ ਕਹਿੰਦੇ ਵੀ ਐ ਸਹੀ ਕਰ ਦਾਂਗੇ ਪਰ ਹਜੇ ਤੱਕ ਮਤਲਬ ਵੀ ਉਤਰਾਈ ਹੈ ਦੇਖੋ ਜਦੋਂ ਵੀ ਜਾਂਨੇ ਆਪਰੇਸ਼ਨ ਕਰਦੇ ਤਾਂ ਘੱਟੋ ਘਾਟ ਬੋਤਾਂ ਨੇ 40-50 ਹਜ਼ਾਰ ਰੁਪਏ ਲੱਗ ਜਾਂਦਾ ਇੱਕ ਆਪਰੇਸ਼ਨ ਦੇ ਤੇ ਇਹ ਜੇ ਇੱਕੋ ਇੱਕੋ ਲਾਈਕੋ ਦਾ ਇਲਾਜ ਚੱਲਦਾ ਪਿਆ ਇੱਕ ਦੇ ਜੇ ਛੇੜਨ ਦੇ ਉੱਤੇ ਪਤਾ ਨਹੀਂ ਕਿੰਨੇ ਲੱਗ ਜਾਣੇ ਨੇ ਤੁਹਾਡੇ ਧਰਮ ਪਤਨੀਆਂ ਉਹਨਾਂ ਨੂੰ ਇਸ ਤਰ੍ਹਾਂ ਸੈਟਅਪ ਲਾਉਣ ਦੀ ਲੋੜ ਨਾ ਪੈਂਦੀ ਨਰਾਜ ਜੀ ਹੁੰਦੀ ਰੱਬ ਨਾਲ ਪਰਮਾਤਮਾ ਉਹਦੇ ਰੰਗਾਂ ਜੇ ਰਾਜ਼ੀ ਰਹਿਣਾ ਪੈਂਦਾ ਹੈ ਅਸੀਂ ਉਹ ਜੋ ਕਰਦਾ ਚੰਗਾ ਹੀ ਕਰਦਾ ਕਿ ਉਹਦਾ ਚੰਗੇ ਲਈ ਕੀਤਾ ਕਿ ਮਾੜੇ ਲਈ ਕੀਤਾ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੇ ਲਾਲੀ ਦੋਸਤੋ ਇਨਸਾਨ ਦੇ ਜੀਵਨ ਦੇ ਵਿੱਚ ਬਹੁਤ ਉਤਰਾ ਚੜਾਉ ਆਉਂਦੇ ਨੇ ਪਰ ਅੱਜ ਜਿਸ ਪਰਿਵਾਰ ਨੂੰ ਅਸੀਂ ਮਿਲਣ ਜਾ ਰਹੇ ਹਾਂ ਉਹਨਾਂ ਦੇ ਮੁਸੀਬਤਾਂ ਦਾ ਪਹਾੜ ਟੁੱਟਿਆ ਹੈ ਜਿਹੜਾ ਪਰਿਵਾਰ ਦਾ ਮੋਢੀ ਹੈ ਉਹਨਾਂ ਉਹਨਾਂ ਦਾ ਕਿਸੇ ਹਾਸੇ ਦੇ ਵਿੱਚ ਜਿਹੜੀਆਂ ਨੇ ਦੋਨੋਂ ਨਜ਼ਰਾਂ ਜਿਹੜੀਆਂ ਚਲੀਆਂ ਗਈਆਂ ਅਤੇ ਉਹ ਦੇਖਣ ਦੇ ਵਿੱਚ ਅਸਮਰਥ ਨੇ ਅਤੇ ਹੁਣ ਜਿਹੜੀ ਪਰਿਵਾਰ ਦੀ ਜ਼ਿੰਮੇਵਾਰੀ ਹੈ ਇਸ ਭੈਣ ਦੇ ਮੋਢਿਆਂ ਦੇ ਉੱਪਰ ਪੈ ਰਹੀ ਹੈ ਭੈਣ ਜਿਹੜੀ ਹੁਣ ਆਪਣਾ ਸਰਤਾ ਪਲਾਟ ਜਿਹੜਾ ਹੈ ਰੋਜੀ ਰੋਟੀ ਚਲਾ ਰਹੀ ਹੈ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੁਲਾ ਰਹੇ ਪਰ ਮਿਹਨਤ ਨੂੰ ਤਰਜੀਹ ਦੇ ਰਹੇ ਨੇ ਤਾਂ ਪਰਿਵਾਰ ਦੇ ਬਹੁਤ ਮੁਸੀਬਤਾਂ ਦਾ ਪਹਾੜ ਟੁੱਟਿਆ ਆਇਆ ਹੈ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਉਸ ਪਰਿਵਾਰ ਦੀਆਂ ਇਹਨਾਂ ਨੇ ਆਪਣਾ ਸੈਟਅਪ ਜ਼ਰੂਰ ਲਾਇਆ ਪਰ ਇਸ ਲਈ ਜਿਹੜੇ ਹਾਲਾਤ ਜਿਹੜੇ ਨੇ ਬਹੁਤ ਹੀ ਵੱਤ ਤੋਂ ਵੱਤਰ ਨੇ ਇਲਾਜ ਵਾਸਤੇ ਪੈਸੇ ਨਹੀਂ ਹੈ ਤਾਂ ਸਮਾਨ ਲੈਣ ਵਾਸਤੇ ਵੀ ਪੈਸੇ ਨਹੀਂ ਹੈ ਰਿਸ਼ਤੇਦਾਰ ਭੈਣ ਭਰਾਵਾਂ ਨੇ ਥੋੜੀ ਬਹੁਤੀ ਮਦਦ ਕੀਤੀ ਤਾਂ ਇਹ ਸੈਟਅਪ ਲਾਇਆ ਤਾਂ ਹੁਣ ਜਿਹੜਾ ਹੈ ਥੋੜਾ ਬਹੁਤ ਇਹਨਾਂ ਨੂੰ ਆਸ ਉਮੀਦ ਜ਼ਰੂਰ ਹੈ ਜੀ ਇਹਨਾਂ ਦਾ ਜਿਹੜਾ ਪਰਿਵਾਰ ਸੈੱਟ ਹੋ ਜਾਏਗਾ ਰੋਜੀ ਰੋਟੀ ਮਿਲਦੀ ਰਹੇਗੀ ਤਾਂ ਭੈਣ ਨਾਲ ਜਲਬਾਤ ਵੀ ਕਰਾਂਗੇ ਭੈਣ ਜੀ ਨਾਮ ਕੀ ਲੋੜਾ ਮੇਰਾ ਨਾਮ ਪੂਜਾ ਬੜੀ ਮੈਨੂੰ ਇਹ ਦੱਸੋ ਹੋਇਆ ਜੀ ਕਿਉਂਕਿ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਗਈ ਹੈ ਜਿਵੇਂ ਜਿਵੇਂ ਮੁਸੀਬਤਾਂ ਦਾ ਪਹਾੜੀ ਟੁੱਟਿਆ ਪਿਆ ਹੈ ਕੀ ਹੋਇਆ ਸੀ ਪਰਿਵਾਰ ਦੇ ਵਿੱਚ ਪਹਿਲਾਂ ਹੱਸਦਾ ਵਸਦਾ ਪਰਿਵਾਰ ਸੀ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਹੋ ਗਿਆ ਇਹ ਪਾਜੀ ਕੀ ਕਹਿੰਦੇ ਕੰਮ ਕਰਦੇ ਸੀ ਕੈਮੀਕਲ ਦੀ ਫੈਕਟਰੀ 'ਚ ਤਜਾਬ ਦੀ ਜੇ ਉੱਥੇ ਨਾ ਮਨ ਕੰਮ ਕਰਦੇ ਕਰਦੇ ਬਲਾਸਟ ਹੋ ਗਿਆ ਸੀਗਾ ਸਾਰੀ ਬੋਡੀ ਮਰ ਉੱਪਰ ਅੱਧਾ ਜਿਹਾ ਧਾਰੇ ਨਾਲ ਮਨ ਖਰਾਬ ਹੋ ਗਿਆ ਅੱਖਾਂ 'ਚ ਜਿਆਦਾ ਪੈ ਗਿਆ ਇਹਨਾਂ ਦੇ ਤੇ ਅੱਖਾਂ ਦੇ ਅੱਖਾਂ ਇੱਕ ਅੱਖ ਜਿਹੜੀ ਰਾਈਟ ਸਾਈਡ ਆ ਉਹ ਹਜੇ ਤੇ ਬਿਲਕੁਲ ਬਲੈਕਡ ਹੈ ਤੇ ਜਿਹੜੀ ਲੈਫਟ ਸਾਈਡ ਆ ਉਹਦਾ ਟ੍ਰੀਟਮੈਂਟ ਚੱਲਦਾ ਪਿਆ ਵਾ ਹਾਂਜੀ ਤੇ ਉਹ ਟ੍ਰੀਟਮੈਂਟ ਦੇ ਵਿੱਚ ਕਹਿੰਦੇ ਆ ਕਿ ਮਨ ਕਿੰਨੇ ਆਪਰੇਸ਼ਨ ਹੋ ਗਏ ਹੋਏ ਇਹਨਾਂ ਦੇ ਤੇ ਪਿਛਲੇ ਮਹੀਨੇ ਕਹਿੰਦੇ ਪਾਣੀ ਦੀ ਮਤਲਬ ਜਿਹੜੇ ਲੈਂਸ ਆਉਂਦਾ ਉਹ ਪਾਵਾਂਗੇ ਜੇ ਜੁਰ ਆਪਾਂ ਗਏ ਤਾਂ ਉਹਨਾਂ ਨੇ ਸਾਨੂੰ ਰਾਤਾਂ ਕਹਿੰਦੇ ਕਿ ਨਹੀਂ ਹਜੇ ਨਹੀਂ ਮਤਲਬ ਪਾਣਾ ਹੈਗਾ ਜੇ ਪਾਇਆ ਤਾਂ ਰੋਸ਼ਨੀ ਜਾਂਦਾ ਡਰ ਹੈਗਾ ਤੇ ਹੁਣ ਇਸ ਮਹੀਨੇ ਜਾਣਾ ਵਾ ਸ਼ੁ ਰਾਤ ਵੀ ਤੇ ਬਾਅਦ ਫਿਰ ਵੇਖੂ ਕੀ ਕਰਦੇ ਆ ਮੈਨੂੰ ਇਹ ਦੱਸੋ ਪਹਿਲਾਂ ਜਦੋਂ ਇਹਨਾਂ ਦੀ ਨਜ਼ਰਾਂ ਸਹੀ ਸੀ ਉਦੋਂ ਪਰਿਵਾਰ ਕਿਵੇਂ ਚੱਲ ਰਿਹਾ ਸੀ ਉਦੋਂ ਸਾਡਾ ਮਤਲਬ ਐਮ ਵਧੀਆ ਚੱਲਦਾ ਪਏ ਕਿਉਂਕਿ ਇਹ ਕੰਮ ਕਰਦੇ ਸੀ ਮੈਂ ਘਰ ਹੀ ਹਾਊਸ ਵਾਈਫ ਬਿਲਕੁਲ ਐਂ ਬਿਲਕੁਲ ਠੀਕ ਚੱਲਦਾ ਹੀਗਾ ਅਸੀਂ ਸੋਚਿਆ ਹੈ ਕਿ ਇਸ ਇਸ ਵਾਰੀ ਜਿਹੜਾ ਹੁਣ ਆਪਾਂ ਮਤਲਬ ਚੱਲਣ ਦੇ ਸਾਡਾ ਠੀਕ ਹੋਣਾ ਵਾ ਵਧੀਆ ਇਹ ਸਕੂਲ ਪਾਵਾਂਗੇ ਆਪਣੇ ਬੇਟੇ ਨੂੰ ਵਧੀਆ ਪਰੇਸਟਾਂ ਤੇ ਉਸ ਵੇਲੇ ਕੋਈ ਨਹੀਂ ਹੱਥ ਬਹੁਤ ਟਾਈਟ ਹੋ ਗਿਆ ਹੈ ਸਾਡਾ ਐਂ ਖਾਲੀ ਹੋ ਚੁੱਕੇ ਹੋਏ ਹੈ ਪੈਸਟ ਟਾਈਮ ਤੇ ਤੇ ਪਰਿਵਾਰ ਬਾਰੇ ਜਾਨਣਾ ਚਾਹੁੰਦੇ ਆ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ ਸਾਹੀ ਪੰਜ ਜਣੇ ਹੈਗੇ ਆ ਮੇਰੇ ਮੰਮੀ ਪਾਪਾ ਨੇ ਇਹ ਨੇ ਮੈਂ ਤੇ ਮੇਰਾ ਬੇਟਾ ਹੈ ਤੇ ਪਾਪਾ ਜੀ ਕੀ ਕਰਦੇ ਤੁਹਾਡੇ ਉਹਨਾਂ ਦਾ ਕੀ ਹਾਲ ਹੈ ਉਹ ਕੁਮਾਰ ਦਾ ਕੰਮ ਕਰਦੇ ਸੀ ਤੇ ਹੁਣ ਉਹ ਮਤਲਬ ਪੈਰਾਲਾਈਜ਼ اٹੈਕ ਹੋ ਗਿਆ ਸੀ ਉਹਨਾਂ ਨੂੰ ਬੈੱਡ ਤੇ ਹੀ ਹੈਗੇ ਆ ਨਹੀਂ ਤੇ ਉਹ ਕੰਮ ਕਰਦੇ ਸੀ ਫਿਰ ਤੇ ਘਰ ਦਾ ਖਰਚਾ ਚੱਲੀ ਜਾਂਦਾ ਹੈ ਮਾੜਾ ਮੋਟਾ ਰਾਸ਼ਰਮ ਤੇ ਉਹ ਵੀ ਬੈੱਡ ਤੇ ਗਿਆ ਤੇ ਤਾਂ ਆਪਾਂ ਸਾਰਿਆਂ ਨੇ ਸਲਾਹ ਕੀਤੀ ਕਿ ਅੰਦਰ ਬੈਠੇ ਬੈਠੇ ਮਨਾਂ ਵਿੱਚ ਡਿਪਰੈਸ਼ਨ ਚ ਆ ਗਿਆ ਸੋਚਦੇ ਰਹਿੰਦੇ ਸੌਂਦੇ ਨਹੀਂ ਸਾਈ ਸਾਈ ਰਾਤ ਤੇ ਹੁਣ ਆਪਾਂ ਸਲਾਹ ਕੀਤੀ ਕਿ ਚਲ ਮਾੜਾ ਮोटा ਚ ਦੋ ਦਿਨ ਦੇ ਖਰਚਾ ਆਵੇ ਤੇ ਆਪਾਂ ਥੋੜਾ ਜਿਹਾ ਸੈਟਅਪ ਚੇਂਜ ਕੀਤਾ ਭਾਜੀ ਉਹਨਾਂ ਨੇ ਥੋੜੇ ਜਿਹਨਾਂ ਨੇ ਮਦਦ ਕੀਤੀ ਮਾੜੀ ਮੋਟੀ ਸੈਟਅਪ ਕਰਵਾਇਆ ਥੋੜਾ ਜਿਹਾ ਆਪਣੇ ਤੇਦੇ ਸੋਚਿਆ ਸੀ ਜੇ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਜਿਹੜੇ ਤੁਹਾਨੂੰ ਆਪ ਰੋਜੀ ਰੋਟੀ ਚਲਾਉਣ ਵਾਸਤੇ ਮੈਨੂੰ ਤਰਜੀਹ ਦੇਣੀ ਪਈ ਕਿ ਜੀਵਨ ਦੇ ਵਿੱਚ ਸੋਚਿਆ ਸੀ ਇਸ ਤਰ੍ਹਾਂ ਦਾ ਹੋਈਗਾ ਨਹੀਂ ਭਾਜੀ ਮੈਂ ਨਹੀਂ ਕਦੀ ਸੋਚਿਆ ਕਿ ਮੈਨੂੰ ਮੈਨੂੰ ਇਹਦਾ ਕੰਮ ਕਰਨਾ ਮੈਨੂੰ ਕਰਨ ਦੀ ਲੋੜ ਵੀ ਨਹੀਂ ਸੀ ਹੈਗੀ ਪਰ ਹੁਣ ਜੇ ਇਸ ਸਮੇਂ ਤੇ ਜੋ ਹਾਲਾਤ ਬਣਦੇ ਆ ਕਿ ਕਰਨਾ ਹੀ ਪੈਣਾ ਮਜਿੰਦਰੇ ਨਹੀਂ ਠੀਕ ਹੁੰਦੇ ਜੋ ਠੀਕ ਹੋ ਜਾਣਗੇ ਫਿਰ ਹੁਣ ਦੁਕਾਨ ਖੋਲੀ ਤੇ ਹੈਗੀ ਆ ਫਿਰ ਆਪਾਂ ਦੋਵੇਂ ਕਰਾਂਗੇ ਭਾਜੀ ਮੈਨੂੰ ਇਹ ਦੱਸੋ ਕਿੰਨੇ ਜਿਹੇ ਪੈਸੇ ਲਾਜ ਤੇ ਲਾਤੇ ਨੇ ਹੁਣ ਤਾਂ ਹੀ ਕਿਹੜਾ ਕਿਹੜਾ ਸਮਾਨ ਵੇਚਣਾ ਪਿਆ ਇਹਨਾਂ ਦੇ ਲਾਜ ਵਾਸਤੇ ਤੁਹਾਨੂੰ 80 ਲੱਖ ਰੁਪਏ ਭਾਜੀ ਲੱਗ ਚੁੱਕਾ ਆ ਹੁਣ ਜਿਸ ਸਮੇਂ ਮੇਰਾ ਗੈਣੇ ਗੁਣੇ ਹੀ ਮਾੜੇ ਮੋٹے ਉਹ ਵੀ ਵੇਚ ਜਿਹੜੇ ਹੁਣ ਆਪਾਂ ਮਾੜੇ ਮੋٹے ਜਿਹੜੇ ਜੋੜਿਆ ਹੀ ਉਹ ਵੀ ਲੱਗ ਲੁੱਗ ਗਿਆ ਜਿਹੜਾ ਉਹਨਾਂ ਨੇ ਦਿੱਤਾ ਹੀ ਪੈਸੇ ਜਿਹੜੇ ਉਹਨਾਂ ਨੇ 3 ਲੱਖ ਦਿੱਤਾ ਹੀ ਉਹ ਵੀ ਅੱਡ ਲੱਗ ਗਿਆ ਨਾ ਉਹ ਤਾਂ ਇਹਨਾਂ ਦੇ 2-3 ਤਿੰਨ ਕੋਪਰੇਸ਼ਨਾਂ ਚ ਹੀ ਲੱਗ ਗਿਆ ਜਿਵੇਂ ਸ਼ਿਵਰਾਤ ਸ਼ੁਰੂ ਦੇ ਵਿੱਚ ਕਿਉਂਕਿ ਇਹਨਾਂ ਕੋ ਮਜ਼ਬੂ ਉੱਠਿਆ ਨਹੀਂ ਜਾਂਦਾ ਬੈਠੇ ਨੇ ਬੜੀ ਮੁਸ਼ਕਲ ਲੱਗੇ ਜਾਂਦੇ ਸੀ ਬਿਨਾਂ ਕੱਪੜਿਆਂ ਤੋਂ ਜਾਂਦੇ ਹੀ ਹਸਪਤਾਲ ਸਰਜਰੀਆਂ ਵੀ ਹੋਈਆਂ ਇਹਨਾਂ ਦੀਆਂ 2-3 ਸਰੀਰ ਦੀਆਂ ਤੇ ਅੱਖਾਂ ਦੀਆਂ ਵੀ ਹੋਈਆਂ ਤੇ ਉਹਦੇ ਕਰਕੇ ਫਿਰ ਸਾਰੇ ਪੈਸੇ ਸਾਡੇ ਲੱਗੇ ਕੁਝ ਆਪਣੇ ਲੱਗੇ ਕੁਝ ਬਾਜੀ ਹੋਣ ਦਿੱਤੇ ਮੈਂ ਆਪਣੇ ਫੜਫੜਾ ਕੇ ਕੁਝ ਆਪਣੇ ਮਾੜਾ ਮੋਟਾ ਆਪਣਾ ਮਾੜਾ ਵੇਚ-ਵੁਚ ਕੇ ਨਾ ਕਲੱਬ ਦਾ ਸਮਾਨ ਵੀ ਸੀ ਜਿਮ ਕਰਦੇ ਸੀ ਪਹਿਲਾਂ ਉਹ ਵੀ ਵੇਚਤਾ ਆਪਾਂ ਸਾਰਾ ਤੇ ਕੰਨੀਆਂ ਕੀ ਪਰੇਸ਼ਾਨੀਆਂ ਹੁੰਦੀਆਂ ਨੇ ਕਿਉਂਕਿ ਇਹਨਾਂ ਨੂੰ ਹੀ ਸੰਭਾਲਣਾ ਪੈਂਦਾ ਨਜ਼ਰ ਨਹੀਂ ਆਉਂਦਾ ਤੁਰਨ ਦੇ ਵਿੱਚ ਵੀ ਪਤਾ ਨਹੀਂ ਚੱਲਦਾ ਸੰਭਾਲ ਲੈਣਾ ਨੂੰ ਹੀ ਪਰਿਵਾਰ ਨੂੰ ਸੰਭਾਲਣਾ ਪੈਂਦਾ ਕੰਨੀਆਂ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਪਰੇਸ਼ਾਨੀਆਂ ਤੇ ਪਾਜੀ ਆਉਂਦੀਆਂ ਕਿਉਂਕਿ ਹੁਣ ਜਿੱਦਾਂ ਬਾਥਰੂਮ ਜਾਣਾ ਬਾਹਰ ਜਾਣਾ ਅੰਦਰ ਜਾਣਾ ਆਪਣੇ ਨਾਲ ਲੈ ਕੇ ਜਾਣਾ ਪਰੇਸ਼ਾਨੀਆਂ ਤੇ ਆਣ ਹੀ ਦੇਈਆਂ ਕੋਈ ਫੜਕੇ ਹੀ ਲੈ ਕੇ ਜਾਣੀਆਂ ਜਿੱਥੇ ਵੀ ਜਾਣੀਆਂ ਆਪਾਂ ਅੰਬਾਲੇ ਵੀ ਜਾਣਾ ਹੋਵੇ ਜਿੱਥੇ ਬਾਹਰ ਵੀ ਜਾਣਾ ਹੋਵੇ ਤਾਂ ਵੀ ਮੈਂ ਹੀ ਹੀ ਲੈ ਕੇ ਜਾਣੀਆਂ ਇਹਨਾਂ ਨੂੰ ਹਾਂ ਜੀ ਮੈਨੂੰ ਇਹ ਵੀ ਪਤਾ ਚੱਲਿਆ ਜੀ ਤੁਹਾਡੇ ਜੋ ਜਿਹੜਾ ਜ਼ਰੂਰੀ ਸਮਾਨ ਚਾਹੀਦਾ ਹੈ ਸੈਟਅਪ ਚਲਾਉਣ ਵਾਸਤੇ ਉਹ ਸਮਾਨ ਵੀ ਪੂਰਾ ਨਹੀਂ ਹੈ ਤੁਹਾਡੇ ਕੋਲ ਨਹੀਂ ਪਾ ਜੀ ਮੈਂ ਤਾਂ ਇਹ ਸੋਚਦਾ ਸਮਾਨ ਇਸਤੇਮਾਲ ਕਰਦੀ ਪਈਆਂ ਜਿਸ ਤਰ੍ਹਾਂ ਹਾਂਜੀ ਹੇ ਪੂਰਾ ਨਹੀਂਗਾ ਮਾੜਾ ਮੋਟਾ ਜਿਹੜਾ ਲੈ ਕੇ ਦਿੱਤਾ ਭੱਜਿਆ ਨਹੀਂ ਬਸ ਉਹੀ ਆ ਰਿਹਾ ਹੈ ਇਹ ਬੱਚੇ ਪੜ ਰਹੇ ਨੇ ਤੁਹਾਡੇ ਜੀ ਹਾਂਜੀ ਮੇਰਾ ਇੱਕੋ ਮੁੰਡਾ ਪੜਦਾ ਹੈ ਹਾਂਜੀ ਤਾਂ ਕੀ ਸੋਚਿਆ ਸੀ ਬੱਚਿਆਂ ਬਾਰੇ ਸੁਪਨੇ ਸਜਾਏ ਸੀ ਜੇ ਜੀਵਨ ਦੇ ਵਿੱਚ ਵਧੀਆ ਲਾਈਫ ਚੱਲ ਰਹੀ ਸੀ ਵਧੀਆ ਜੀਵਨ ਚੱਲ ਰਿਹਾ ਸੀ ਤੁਹਾਡਾ ਬੜੇ ਸੁਪਨੇ ਸਜਾਏ ਜਾਂਦੇ ਨੇ ਕਿਹੜੇ ਸੁਪਨੇ ਸਜਾਏ ਸੀ ਉਸ ਵੇਲੇ ਸਪਨਾ ਦੇ ਗਾਇਕੇ ਨੂੰ ਵਧੀਆ ਸਕੂਲ ਪਾਵਾਂਗੇ ਅਸੀਂ ਕਿ ਜਦੋਂ ਆਪਾਂ ਤਾਂ ਨਹੀਂ ਪੜੇ ਹੈਗੇ ਇਹਨੂੰ ਤਾਂ ਜ਼ਰੂਰ ਪੜਾਵਾਂਗੇ ਪਰ ਇਸ ਟਾਈਮ ਤੇ ਹੁਣ ਹੱਥ ਟਾਈਟ ਆ ਤੇ ਅਜੇ ਨੂੰ ਉੱਥੇ ਪਾਇਆ ਹੈ ਸਕੂਲ 'ਚ ਮੈਂ ਜ਼ਰੂਰ ਜੇ ਹਾਲਾਤ ਨੇ ਪਰਿਵਾਰ ਦੇ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰ ਦਿੰਦਾ ਨੇ ਇਹ ਦੋਨੋਂ ਪਤੀ ਪਤਨੀ ਜਿਹੜੇ ਨੇ ਵਧੀਆ ਪਰਿਵਾਰ ਇਹਨਾਂ ਦਾ ਚੱਲ ਰਿਹਾ ਸੀ ਲੇਕਿਨ ਜੁ ਇਸ ਤਰ੍ਹਾਂ ਦਾ ਹਾਦਸਾ ਹੋਇਆ ਕਿ ਇਹ ਵੀਰ ਦੀਆਂ ਜਿਹੜੀਆਂ ਨਜ਼ਰਾਂ ਨੇ ਇਹ ਨਜ਼ਰਾਂ ਹੁਣ ਨਜ਼ਰ ਨਹੀਂ ਆਉਂਦਾ ਇਹਨਾਂ ਨਜ਼ਰਾਂ ਤੋਂ ਤਾਂ ਹਾਲਾਤ ਇੰਨੇ ਜੇ ਵੱਧ ਤੋਂ ਵੱਧ ਬਣੇ ਨੇ ਕਿ ਇਹਹੀ ਪਰਿਵਾਰ ਦੇ ਮੋਢੀ ਸੀ ਇਹਨਾਂ ਦੇ ਸਿਰ ਤੇ ਹੀ ਪਰਿਵਾਰ ਚੱਲ ਰਿਹਾ ਸੀ ਬੜੇ ਸੁਪਨੇ ਸਜਾਏ ਜਾਂਦੇ ਨੇ ਪਰਿਵਾਰ ਵੱਲੋਂ ਪਰ ਹਾਲਾਤ ਇਹੋ ਜਿਹੇ ਬਣੇ ਨੇ ਕਿ ਹੁਣ ਜਿਹੜਾ ਸਾਡੀ ਇਹ ਭੈਣ ਜਿਹੜੀ ਹੈ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਹੇ ਨੇ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੁਲਾ ਰਹੇ ਲੇਕਿਨ ਫਿਰ ਵੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਣਾ ਚਾਹੁੰਦੇ ਨੇ ਤਾਂ ਸੈਟਅਪ ਜ਼ਰੂਰ ਲਾਇਆ ਇਹਨਾਂ ਨੇ ਪਰ ਇੱਥੇ ਵੀ ਅਜੇ ਉਹੋ ਜਿਹਾ ਸੈਟਅਪ ਚੱਲ ਨਹੀਂ ਪਾਇਆ ਜਿਸ ਨਾਲ ਪਰਿਵਾਰ ਦੇ ਹਾਲ ਟ੍ਰੇਮ ਕਿੰਨੀ ਜੇ ਵੀ ਦੀ ਹਸਪਤਾਲ ਦੇਲ ਤੇ ਤਿੰਨ ਬੁਰਾ ਮਹਿਸੂਸ ਹੋਣਾਗੇ ਇਹਨਾਂ ਨੂੰ ਇਸ ਹਾਲਾਤ ਦੇ ਵਿੱਚ ਵੰਦੇ ਹੋ ਤੁਸੀਂ ਤਾਂ ਉਤੋਂ ਪਰਿਵਾਰ ਚਲਾਉਣਾ ਬੱਚੇ ਪੜਾਉਣੇ ਕੀ ਵੀ ਦੀ ਉਸਨੇ ਵੀ ਦੀ ਤਾਂ ਹੈਗੀ ਪਾਜੀ ਕਈ ਵਾਰ ਸੋਚਦੀ ਤਾਂ ਹੈਗੀਆਂ ਪਰ ਇਕੱਲੇ ਬੈਠ ਕੇ ਸੋਚਦੀਆਂ ਪਰ ਰੋਣਾ ਵੀ ਆਉਂਦਾ ਪਰ ਕੁਛ ਇਸ ਟਾਈਮ ਤੇ ਕੁਛ ਹੇ ਕਰ ਨਹੀਂ ਸਕਦੇ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੁੰਦੇ ਨੇ ਜਦੋਂ ਮੁਸੀਬਤਾਂ ਪੈ ਜਾਂਦੀਆਂ ਨੇ ਇਹ ਦੂਜੇ ਦਾ ਸਾਥ ਵੀ ਸਾਡੇੰ ਦਾ ਨਹੀਂ ਚਲੇ ਜਾਂਦੇ ਨੇ ਤੇ ਦੂਰੀਆਂ ਬਣਾ ਲੈਂਦੇ ਨੇ ਪਰ ਤੁਸੀਂ ਫਿਰ ਵੀ ਮੈਂ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਹੇ ਹੋ ਸਹਾਰਾ ਬਣੇ ਹੋਏ ਉਹਨਾਂ ਦਾ ਤੇ ਉਹਨਾਂ ਪਰਿਵਾਰਾਂ ਨੂੰ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ ਉਹ ਟੁੱਟ ਜਾਂਦੇ ਨੇ ਜਾਂ ਹਾਰ ਜਾਂਦੇ ਨੇ ਮੈਂ ਬਸ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਦੇਖੋ ਜੀ ਹੁਣ ਜੇ ਦੋਵਾਂ ਤੇ ਮੁਸੀਬਤ ਪਈ ਹੈ ਜੇ ਅਸੀਂ ਚੰਗੇ ਵੇਲੇ ਅਸੀਂ ਆਪਾਂ ਸਾਥ ਦਿੰਦੇ ਆ ਆਪਾਂ ਹੱਸਦੇ ਆ ਖੇਡਦੇ ਆ ਅਗਰ ਬੁਰਾ ਵਕਤ ਆ ਜਾਵੇ ਅਸੀਂ ਇੱਕ ਦੂਜੇ ਦਾ ਸਾਥ ਵੀ ਛੱਡਦੀ ਐ ਪਰ ਉਹ ਚੰਗੀ ਗੱਲ ਨਹੀਂ ਐ ਸਾਨੂੰ ਇੱਕ ਦੂਜੇ ਦਾ ਸਾਥ ਨਹੀਂ ਛੱਡਣਾ ਚਾਹੀਦਾ ਅਗਰ ਹੁਣ ਆੜੇ ਬੱਚੇ ਆ ਬੱਚੇ ਵੀ ਗਾਂ ਉਹ ਹੀ ਵੇਚਦੇ ਆ ਪਰ ਆਪਾਂ ਹਾਨੂੰ ਐਸਾ ਨਹੀਂ ਕਰਨਾ ਚਾਹੀਦਾ ਮੈਂ ਬਸ ਇਹੀ ਕਹਿਣਾ ਚਾਹਾਂਗੀ ਕਿ ਜੇ ਅਸੀਂ ਚੰਗੇ ਵਕਤ ਤੇ ਨਾਲ ਆ ਮਾੜੇ ਵਕਤ ਤੇ ਵੀ ਨਾਲ ਰਹੋ ਹਾਂਜੀ ਪਹਿਲੀ ਹੁਣ ਜਿਹੜਾ ਸੈਟਅਪ ਤੁਸੀਂ ਲਾਇਆ ਕੀ ਬਣਾਉਂਦੇ ਹੋ ਤੇ ਕੀ ਵੇਚ ਰਹੇ ਹੋ ਤੁਸੀਂ ਮੈਂ ਇਸ ਟਾਈਮ ਸਪ੍ਰਿੰਗ ਰੋਲ ਡ੍ਰੈਗਨ ਰੋਲ ਐ ਤੇ 버ਗਰ ਐ ਚਾਂਪ ਐ ਫ੍ਰੈਂਚ ਫ੍ਰਾਈਜ਼ ਐ ਤੇ ਸਮੋਸੇ ਹੁਣ ਮੈਂ ਆਲੂ ਕਰਕੇ ਠੰਡੇ ਹੋ ਗਏ ਹੁਣ ਮੈਂ ਸਮੋਸੇ ਬਣਾਣੇ ਆ ਆ ਪਰਿਵਾਰ ਚੱਲ ਰਿਹਾ ਵਧੀਆ ਹੋਣ ਜਾਂ ਕਿਸ ਤਰ੍ਹਾਂ ਸਹੀ ਤਰ੍ਹਾਂ ਰੋਜੀ ਰੋਟੀ ਮਿਲ ਰਹੀ ਏ ਹਾਂਜੀ ਹੋਏ ਤੇ ਇਸ ਤਰ੍ਹਾਂ ਮਤਲਬ ਠੀਕ ਆ ਸ਼ਾਮ ਤੱਕ ਆਪਣਾ ਹੋ ਹੀ ਜਾਂਦਾ ਹੈ ਮਤਲਬ ਡੇਢ 200 250 ਤੱਕ ਤੇ ਆਪਣਾ ਆ ਹੀ ਜਾਂਦਾ ਹੈ ਹਾਂਜੀ ਹਾਂ ਜਰੂਰ ਜੀ ਇਹ ਪਰਿਵਾਰ ਦੇ ਜਿਹੜੇ ਮੋਢੀ ਨੇ ਇਹਨਾਂ ਨਾਲ ਵੀ ਗੱਲਬਾਤ ਜਰੂਰ ਕਰਾਂਗੇ ਭਾਜੀ ਨਾਮ ਕੀ ਹੈ ਤੁਹਾਡਾ ਰਜੇਸ਼ ਭਾਈ ਰਜੇਸ਼ ਜੀ ਹੋਇਆ ਜੀ ਸੀ ਕਿਸ ਤਰ੍ਹਾਂ ਇਹ ਹੱਸਦਾ ਵਸਦਾ ਪਰਿਵਾਰ ਹੈ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਆ ਗਿਆ ਕੀ ਹੋਇਆ ਤੁਹਾਡੇ ਨਾਲ ਇਹ ਮੇਰੇ ਨਾਲ ਕੰਮ ਕਰਦੇ ਐਕਸੀਡੈਂਟ ਹੋ ਗਿਆ ਸੀ ਉਹ ਤੇ ਤਿਆਬ ਦਾ ਕੰਮ ਹੀ ਤੇ ਕੈਮੀਕਲ ਦਾ ਬਲਾਸਟ ਹੋ ਗਿਆ ਸੀ ਉਹ ਫਿਰ ਅੱਖਾਂ ਤੇ ਪੈ ਗਿਆ ਸਾਰਾ ਬੋਡੀ ਤੇ ਸਕਿਨ ਤੇ ਸਾਰੇ ਤੇ ਪੈ ਗਿਆ ਤੇ ਫਿਰ ਉਸ ਕਰਕੇ ਇਹ ਹਾਲਾਤ ਹੋ ਗਏ ਸਾਡੇ ਇਲਾਜ ਹੋ ਨਹੀਂ ਪਾਇਆ ਜਾਂ ਕੀ ਵਜ੍ਹਾ ਬਣੀ ਹੈ ਜੀ ਨਜ਼ਰ ਕਿਉਂ ਨਹੀਂ ਆਇਆ ਤੁਹਾਨੂੰ ਹਾਲਾਤ ਜੀ ਪੈਸੇ ਬਹੁਤ ਲੱਗੇ ਨੇ ਹੁਣ ਕੁਝ ਪੈਸੇ ਹੱਥੋਂ ਵੀ ਤੰਗੀ ਤੇ ਉਹਦੇ ਕਰਕੇ ਵੀ ਥੋੜਾ ਲਾਏ ਰੁਕਿਆ ਵਾ ਤੇ ਕੁਝ ਹੁਣ ਡਾਕਟਰ ਵੀ ਮਤਲਬ ਵੀ ਜੇ ਕਰੰਟ ਦੇ ਕੰਦੇ ਉਹਨਾਂ ਸਮਝ ਨਹੀਂ ਲੱਗਣੀ ਚੰਗੀ ਤਰ੍ਹਾਂ ਇੱਥੇ ਸਾਰੇ ਦਿਖਾਇਆ ਸੀ ਤੇ ਕਿਸੇ ਨੇ ਹੱਥ ਨਹੀਂ ਪਾਇਆ ਨજર ਵਾਪਸ ਆਉਣ ਦੇ ਚਾਂਸ ਹੈ ਨੇ ਨજર ਵਾਪਸ ਮੁੜਾਏਗੀ ਤੁਹਾਡੀ ਕਹਿੰਦੇ ਨੇ ਡਾਕਟਰ ਹੁਣ ਡਾਕਟਰ ਇੱਕ ਅੱਖ ਤੇ ਚੈੱਕ ਹੀ ਨਹੀਂ ਕਰਦੇ ਉਹ ਕਹਿੰਦੇ ਵੀ ਅਜੇ ਤੇ ਛੇੜਦੇ ਹੀ ਨਹੀਂ ਹੈਗੇ ਇੱਕ ਸੱਜੀ ਅੱਖ ਤੇ ਬਲੈਕ ਉਹ ਛੇੜ ਦੇਣੀ ਜਿਹੜੀ ਖੱਬੀ ਆ ਉਹਦਾ ਟ੍ਰੀਟਮੈਂਟ ਚੱਲਣ ਡਿਆ ਉਹ ਕਹਿੰਦੇ ਵੀ ਉਹ ਆਪਣੇ ਲੋਕ ਕਹਿੰਦੇ ਵੀ ਅਸੀਂ ਹੀ ਕਰ ਦਾਂਗੇ ਪਰ ਹਜੇ ਤੱਕ ਮਤਲਬ ਵੀ ਉਤਰਾ ਹੀ ਹੈ ਕਿੰਨੇ ਪੈਸੇ ਦਾ ਹੋਰ ਲੋਡ ਹੈ ਤੁਹਾਨੂੰ ਵੀ ਇਲਾਜ ਵਾਸਤੇ ਦੇਖੋ ਜਦੋਂ ਵੀ ਜਾਂਦੇ ਆਪਰੇਸ਼ਨ ਕਰਦੇ ਤਾਂ ਘੱਟੋ ਘੱਟ ਬੋਤਾਂ ਨਹੀਂ ਤੇ 40-50 ਹਜ਼ਾਰ ਰੁਪਏ ਲੱਗ ਜਾਂਦਾ ਹੈ ਇੱਕ ਆਪਰੇਸ਼ਨ ਦੇ ਤੇ ਹਜੇ ਇੱਕ ਇੱਕੋ ਲਾਇਕੋ ਦਾ ਇਲਾਜ ਚੱਲਦਾ ਪਿਆ ਹੈ ਇੱਕ ਦੇ ਜੇ ਛੇੜਨ ਦੇ ਉੱਤੇ ਪਤਾ ਨਹੀਂ ਕਿੰਨੇ ਲੱਗ ਜਾਣੇ ਨੇ ਪਰ ਜੇ ਜੀ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੀ ਜੇ ਅੱਜ ਤੁਸੀਂ ਇਸ ਹਾਲਾਤ ਦੇ ਵਿੱਚ ਨਾ ਹੁੰਦੇ ਤਾਂ ਤੁਹਾਡੇ ਜਿਹੜੀ ਧਰਮ ਪਤਨੀ ਆ ਉਹਨਾਂ ਨੂੰ ਇਸ ਤਰ੍ਹਾਂ ਸੈਟਅਪ ਲਾਉਣ ਦੀ ਲੋੜ ਨਾ ਪੈਂਦੀ ਨਾਰਾਜ਼ਗੀ ਹੁੰਦੀ ਰੱਬ ਨਾਲ ਦੇਖੋ ਜੀ ਪ੍ਰਮਾਤਮਾ ਉਹਦੇ ਰੰਗਾਂ ਜਿਹਾ ਜੀ ਰਾਜ਼ੀ ਰਹਿਣਾ ਪੈਂਦਾ ਹੈ ਅਸੀਂ ਉਹ ਜੋ ਕਰਦਾ ਚੰਗਾ ਹੀ ਕਰਦਾ ਕਿ ਉਹਦਾ ਚੰਗੇ ਲਈ ਕੀਤਾ ਕਿ ਮਾੜੇ ਲਈ ਕੀਤਾ ਪਰ ਪਰਿਵਾਰ ਜਿਹੜਾ ਹੁਣ ਤੁਰਿਆ ਨਾਲ ਕਰਦੀ ਮੇਰੀ ਮੇਰਾ ਪੂਰਾ ਸਾਥ ਦੇ ਰਹੀ ਏ ਤੇ ਹੁਣ ਕੀ ਕਹੀਏ ਉਹਨਾਂ ਨੂੰ ਜੋ ਬੀਤ ਗਈ ਏ ਹੁਣ ਬਿਲਕੁਲ ਲਫ਼ਜ਼ ਵੀ ਨਹੀਂ ਹੈਗੇ ਵੀ ਮੈਂ ਟੜਨਾ ਗੱਲ ਕਰ ਸਕਾਂ ਜਰੂਰ ਜੀ ਹੌਸਲਾ ਜਿਹੜਾ ਬਲੰਦ ਹੋਣਾ ਚਾਹੀਦੇ ਨੇ ਮੁਸੀਬਤਾਂ ਬੰਦੇ ਦੇ ਜਰੂਰ ਆਉਂਦੀਆਂ ਨੇ ਪਰ ਮੁਸੀਬਤਾਂ ਨਾਲ ਲੜਨ ਵਾਲਾ ਜਿਹੜਾ ਹੈ ਉੱਭਰ ਕੇ ਜਦੋਂ ਸਾਹਮਣੇ ਆਉਂਦਾ ਤਾਂ ਪ੍ਰਮਾਤਮਾ ਵੀ ਉਸ ਦਾ ਸਾਥ ਦਿੰਦਾ ਤੇ ਪੰਜੀ ਕੁਈ ਅਪੀਲ ਲਾਉਣੀ ਚਾਹੁੰਦੇ ਸਾਡੇ ਐਨ ਆਰ ਆਈ ਵੀਰਾਂ ਨੂੰ ਸਮਾਸੇ ਵੀਰਾਂ ਨੂੰ ਕੁਈ ਅਪੀਲ ਲਾਉਣੀ ਚਾਹੁੰਦੇ ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਮੈਂ ਬਸ ਇਹੀ ਉਹਨਾਂ ਨੂੰ ਕਹਿਣਾ ਚਾਹਵਾਂਗੀ ਕਿ ਮੇਰੀ ਥੋੜੀ ਜੀ ਹੈਲਪ ਕਰਦਨ ਕਿ ਜਿਸ ਸਮਲੇ ਇਹਨਾਂ ਦੀ ਅੱਖਾਂ ਦਾ ਟ੍ਰੀਟਮੈਂਟ ਜਿਹੜਾ ਰੁਕਿਆ ਵਾ ਥੋੜਾ ਜਿਹਾ ਪੈਸਿਆਂ ਦੇ ਕਲੋਂ ਬਸ ਉਹ ਹੀ ਕਰਵਾ ਦਿੰਦੇ ਚੰਗੀ ਗੱਲ ਹੈ ਮੇਰੇ ਵਾਸਤੇ ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਕਿਉਂਕਿ ਜਿਸ ਵੀਰ ਭਰਾ ਨੇ ਵੀ ਮਦਦ ਭੇਜਣੀ ਹੋਵੇ ਸਿੱਧੀ ਤੁਹਾਡੇ ਤਾਂ ਹੀ ਰਾਬਤਾ ਬਣਾਇਆ ਜਾਵੇ ਤਾਂ ਸਿੱਧੀ ਮਦਦ ਤੁਹਾਡੇ ਤਾਂ ਹੀ ਪਹੁੰਚੇ ਆਪਣਾ ਮੋਬਾਈਲ ਨੰਬਰ ਜੀ ਮੇਰਾ ਮੋਬਾਈਲ ਨੰਬਰ ਹੈਗਾ 9988049864 ਬਸ ਜਰੂਰ ਜੀ ਇਸ ਪਰਿਵਾਰ ਨੇ ਮਦਦ ਦੀ ਅਪੀਲ ਜਰੂਰ ਲਾਈ ਹੈ ਹਾਲਾਤ ਜਿਹੜੇ ਨੇ ਤਸਵੀਰਾਂ ਬਿਆਨ ਕਰੀਆਂ ਨੇ ਜੇ ਜਿੰਨਾ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ ਮੁਸੀਬਤਾਂ ਦਾ ਪਹਾੜ ਟੁੱਟਿਆ ਪਿਆ ਇਸ ਪਰਿਵਾਰ ਤੇ ਤਾਂ ਜਿਸ ਵੀ ਦਾਨੀ ਸੱਜਣ ਨੇ ਮਦਦ ਭੇਜਣੀ ਹੋਵੇ ਇਹਨਾਂ ਦੇ ਸਿੱਧੇ ਨੰਬਰ ਤੇ ਇਹਨਾਂ ਨਾਲ ਤਾਲਮੇਲ ਬਿਠਾਇਆ ਜਾਵੇ ਤਾਂ ਮਦਦ ਭੇਜੀ ਜਾਵੇ ਲੋੜ ਹੈ ਇਸ ਪਰਿਵਾਰ ਨੂੰ ਤੁਹਾਡੀਆਂ ਦੁਆਵਾਂ ਦੀਆਂ ਅਸੀਸਾਂ ਦੀ ਆਉਂਦੇ ਜਾਂਦੇ ਜਰੂਰ ਇਹਨਾਂ ਜੋ ਸਮਾਨ ਲੋ ਇਹਨਾਂ ਦਾ ਜਿਹੜਾ ਦਰ ਰੋਟੀ ਚੱਲਦੀ ਰਹੇਗੀ ਅਤੇ ਇਹਨਾਂ ਦੀਆਂ ਅਸੀਸਾਂ ਤੁਹਾਨੂੰ ਜਰੂਰ ਮਿਲਣਗੀਆਂ ਤਾਂ ਮੈਨੂੰ ਦਿਓ ਜੀ ਆਸਤ ਮੈਂ ਹਾਂ ਤੁਹਾਡਾ ਦੋਸਤ ਧਰਮਕੁਟਲੀ ਲਾਲੀ ਅੰਮ੍ਰਿਤਸਰ